ਮੇਰਾ ਨਾਮ ਸੋਨੀਆ ਨਈਅਰ ਹੈ ਜੀ। ਸਾਡੇ ਤਾਂ ਪ੍ਰਧਾਨ ਮੰਤਰੀ ਜੀ ਨੇ ਸਕੀਮ ਦਿੱਤੀ ਵੀ ਇੱਕ ਪੇੜ ਮਾਂ ਕੇ ਨਾਮ, ਤੇ ਇਹ ਦੇਖੋ ਜੀ, ਪੇੜਾਂ ਦੇ ਜਿਹੜੇ ਲੱਗੇ ਹੋਏ ਪੇੜ ਹੈ, ਇਹ ਸਟੇਟ ਗਵਰਨਮੈਂਟ ਉਜਾੜਨ ਤੇ ਲੱਗੀ ਹੋਈ ਹੈ ਬਿਨਾਂ ਕਿਸੇ ਰੀਜ਼ਨ ਤੋਂ, ਕਿ ਸਿਰਫ ਆ ਕਲੋਨੀ ਦੀ ਜਿਹੜੀ ਹੈ ਸੁੰਦਰਤਾ ਖਰਾਬ ਹੋ ਰਹੀ ਹੈ। ਉਹ ਸੜਕ ਤੋਂ ਬਹੁਤ ਪਿੱਛੇ ਟਰੀਜ਼ ਹੈ, ਕੋਈ ਪ੍ਰੋਬਲਮ ਨਹੀਂ ਹੈ, ਜੇ ਸਲਿੱਪ ਰੋਡ ਵੀ ਹੈ ਤਾਂ ਵੀ ਨਿਕਲ ਸਕਦੀ ਹੈ। ਤੇ ਇਹਨਾਂ ਨੇ ਇੱਕ ਮਿੰਟ 'ਚ ਲਗਾਇਆ ਕਿ ਆ ਤੀਹ ਪੇੜ ਕੱਟਣ ਦਾ ਠੇਕਾ ਕਿਸੇ ਨੂੰ ਦੇਤਾ, ਤੇ ਇੱਕ ਪੇੜ ਲੱਗਣ ਤੇ ਕਿੰਨੇ ਟਾਈਮ ਲੱਗਦਾ? ਇੱਕ ਦਸ ਸਾਲ 'ਚ ਇੱਕ ਜਿਹੜਾ ਰੁੱਖ ਹੈ ਉਹ ਪੂਰਾ ਤਿਆਰ ਹੁੰਦਾ ਹੈ। ਤੇ ਸਾਨੂੰ ਬਹੁਤ ਦੁੱਖ ਹੋਇਆ। ਸਾਨੂੰ ਗੁਰਵਿੰਦਰ ਸ਼ਰਮਾ ਜੀ ਦੀ ਇੱਕ ਆਵਾਜ਼ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਅਸੀਂ ਇਹਦਾ ਪ੍ਰੋਟੈਸਟ ਕਰਾਂਗੇ। ਅਸੀਂ ਇਹ ਪੇੜ ਕਿਸੇ ਹਾਲ 'ਚ ਕੱਟਣ ਨਹੀਂ ਦੇਣੇ।
ਜਿਹੜੇ ਉਹਨਾਂ ਨੇ ਕੋਈ ਪੱਤਰ ਦਿਖਾਇਆ, ਉਹਦੇ ਵਿੱਚ ਕੀ ਲਿਖਿਆ, ਕੋਈ ਰੀਜ਼ਨ ਲਿਖਿਆ?
ਬਸ ਉਹ ਜਾਲੀ ਪੱਤਰ ਹੈ ਜੀ, ਬਸ ਆਪਸ 'ਚ ਮਿਲੀ ਭੁਗਤ ਨਾਲ ਇਹਨਾਂ ਨੇ ਪੱਤਰ ਜਾਰੀ ਕਰਤਾ ਕਿ ਉਹਦੀ ਉਹਨਾਂ ਦੀ ਕੋਈ ਦੱਸੀ ਨਹੀਂ ਵੀ ਕੀ ਪ੍ਰੋਬਲਮ ਹੈ ਸਾਨੂੰ ਇਹ ਟਰੀਜ਼ ਦੇ ਨਾਲ। ਬਹੁਤ ਸੜਕ ਤੋਂ ਪਿੱਛੇ ਹੈ, ਜਿਹੜੇ ਆਸ-ਪਾਸ ਰਹਿਣ ਵਾਲੇ ਲੋਕ ਹੈ, ਇਹ ਛਾਵਾਂ ਆ ਕੇ ਛਾਵਾਂ 'ਚ ਬੈਠਦੇ ਸੀ ਇਹਦੀ। ਹੁਣ ਅਸੀਂ ਧੁੱਪੇ ਖੜੇ ਹਾਂ, ਦੇਖੋ ਆਹ ਪੇੜ ਕੱਟਤੇ ਇਹਨਾਂ ਨੇ, ਕੋਈ ਰੀਜ਼ਨ ਨਹੀਂ ਦਿੱਤਾ ਹੋਇਆ ਜੀ ਉਹਦੇ 'ਚ।
ਮੇਰਾ ਨਾਮ ਜੀ ਜਸਵਿੰਦਰ ਸਿੰਘ ਹੈ ਜੀ, ਅਸੀਂ ਰੁੱਖਾਂ ਦੇ ਰਾਖੇ ਟੀਮ ਤੋਂ ਹਾਂ ਜੀ।
ਅਹ ਕੀ ਕਹਿਣਾ ਚਾਹੋਗੇ, ਦਰਖਤ ਵੱਢੇ ਜਾ ਰਹੇ ਹੈਗੇ ਮਾਨਸਾ ਰੋਡ ਤੇ?
ਹਾਂਜੀ, ਇਹ ਨਾ ਜੀ ਮਤਲਬ ਇਹ ਕਹਿੰਦੇ ਸਾਡੇ ਕੋਲੇ ਮਨਜ਼ੂਰੀ ਹੈ ਜੀ, ਅਸੀਂ ਮਤਲਬ ਫੋਰੈਸਟ ਵਿਭਾਗ ਤੋਂ ਮਨਜ਼ੂਰੀ ਲੈਤੀ ਹੈ ਤੇ ਅਸੀਂ ਫੇਰ ਪੱਟ ਰਹੇ ਹਾਂ ਜੀ। ਤੇ ਕੁਝ ਸਮਾਜ ਸੇਵੀ ਬੰਦੇ ਇਕੱਠੇ ਹੋ ਕੇ ਇਹਨੂੰ ਰੋਕਣ ਦੀ ਮਤਲਬ ਰੋਕਿਆ ਇਹਨੂੰ ਕੰਮ ਨੂੰ ਇਸ ਨੂੰ, ਜਾਂ ਕੋਈ ਹੋਰ ਮਹਿਕਮੇ ਦੇ ਬੰਦੇ ਆਉਣਗੇ ਫਿਰ ਅਸੀਂ ਗੱਲ ਕਰਾਂਗੇ ਇਹਨਾਂ ਨਾਲ ਜੀ ਕਿ
ਅਹ ਲੱਗਦਾ ਵੀ ਮਨਜ਼ੂਰੀ ਇਸ ਤਰ੍ਹਾਂ ਇੰਨੀ ਆਸਾਨੀ ਨਾਲ ਮਿਲ ਜਾਂਦੀ ਹੈ?
ਨਹੀਂ ਮਿਲਦੀ ਜੀ।
ਮਨਜ਼ੂਰੀ ਮਿਲੂਗੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਮੁਖਤਿਆਰ ਸਿੰਘ। ਆਹ ਸਾਹਮਣੇ ਗਿੱਲ ਮੋਟਰ ਮੇਰੀ ਹੈ। ਅੱਗੇ ਅਸੀਂ ਇਹ ਕਹਿਣਾ ਵੀ ਇਹ ਪੰਜਾਹ ਸਾਲ ਪੁਰਾਣੇ ਲੱਗੇ ਆ, ਸਟੇਟ ਹਾਈਵੇ ਆ ਤੇ ਸਾਨੂੰ ਛਾਂ ਦੀ ਲੋੜ ਆ।
ਅੱਛਾ, ਕੀ ਕਹਿਣਾ ਚਾਹੋਗੇ ਜੇ ਦਰਖਤ ਪੱਟੇ ਜਾ ਰਹੇ?
ਛਾਂ ਸੀ ਵੀ ਇਹਨਾਂ ਨੇ ਸਾਰੀ ਇਹ ਛਾਂ ਬਰਬਾਦ ਕਰਤੀ ਸਾਰੀ। ਅਸੀਂ ਤਾਂ ਆਖਿਆ ਪੱਟਦੇ ਆ ਗੇਟ, ਇਹ ਸਾਰੇ ਪੱਟਣੇ ਸ਼ੁਰੂ ਕਰਤੇ ਇਹਨਾਂ ਨੇ, ਇਹ ਗਾਹਾਂ ਤੱਕ ਤੁਰੇ ਜਾਂਦੇ ਆ।
ਇਹਨਾਂ ਦਾ ਕੋਈ ਡਿੱਕਾ ਸੀ ਕਿਸੇ ਨੂੰ?
ਇਹਨਾਂ ਦਾ ਕਾਹ ਡਿੱਕਾ? ਇਹਦਾ ਸਟੇਟ ਹਾਈਵੇ ਤਾਂ ਸੜਕ ਸੌ ਫੁੱਟ 'ਚ ਆਉਂਦੇ ਆ, ਇਹ ਸੌ ਫੁੱਟ 'ਚ ਆਉਂਦੇ ਆ, ਕੋਈ ਇਹਨਾਂ ਦੇ ਵਿੱਚ ਨਹੀਂ ਆਉਂਦੇ। ਇਹ ਇਹ ਸੌ ਫੁੱਟ 'ਚ ਆਉਂਦੇ ਆ ਜਿਹੜੀ ਆਪਣੀ ਸਟੇਟ ਹਾਈਵੇ ਹੈ।
ਪਰ ਕੀ ਕਾਰਨ ਹੈ, ਕਿਉਂ ਪੱਟ ਪੱਟ ਰਹੇ ਹੈ?
ਕੀ ਪਤਾ ਸਾਨੂੰ ਕੀ ਪਤਾ ਇਹਦਾ, ਇਹਨਾਂ ਦਾ ਮਿਲੀ ਭੁਗਤ ਹੈਗੀ ਆ। ਉਹ ਪ੍ਰਧਾਨ ਸਾਹਿਬ ਆ ਕੇ ਮੈਂ ਭਾਜਪਾ ਦਾ ਪ੍ਰਧਾਨ ਆ।